ਰਜਿੰਦਰ ਕੌਰ ਜੀ ਸਾਡੇ ਇੱਥੋਂ ਦੇ ਮੰਨ ਲਓ ਚੀਫ ਵਿਪ ਨੇ, MLA ਸਾਹਿਬ, ਉਹ ਸਾਡਾ ਪੂਰਾ ਸਾਥ ਦੇ ਰਹੇ ਆ। ਉਹਨਾਂ ਦੇ ਜੋ ਪੂਰੇ ਜੋ ਵੀ ਅਸੀਂ ਮੰਨ ਲਓ ਜਿਵੇਂ ਸਕੂਲ ਵਾਸਤੇ ਗ੍ਰਾਂਟ ਜਾਂ ਹੋਰ ਪਿੰਡ ਵਾਸਤੇ ਵੀ ਦਿੱਤਾ ਉਹਨਾਂ ਨੇ। ਮੈਂ ਤਾਂ ਵੀ ਬਹੁਤ ਬਹੁਤ ਧੰਨਵਾਦ ਆ ਸਾਰੇ ਪਿੰਡ ਦਾ। ਤੇ ਮੰਨ ਲਓ ਇਹਨਾਂ ਦਾ ਦੇਣਾ ਤਾਂ ਆਪਾਂ ਨਹੀਂ ਦੇ ਸਕਦੇ, ਜਿਹੜਾ ਆਪਾਂ ਨੂੰ ਇੰਨਾ ਮਾਣ ਬਖਸ਼ਿਆ। ਤੋ ਜਿੰਨਾ ਹੋਇਆ ਵੱਧ ਤੋਂ ਵੱਧ ਮੰਨ ਲਓ ਕਰਾਂਗੇ, ਪਿੰਡ ਵਾਸਤੇ ਹੀ ਕਰਾਂਗੇ।
ਮਾਣ ਬਖਸ਼ਿਆ।
today20 ਅਤੇ nationaludaynews ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਸਾਬੋ ਦੇ ਪਿੰਡ ਕਣਕਵਾਲ। 1107 ਵੋਟ ਪੋਲ ਹੋਏ ਨੇ, ਜਿੰਦੇ ਚੋਂ 47 ਵੋਟਾਂ ਦੀ ਜਿੱਤ ਪ੍ਰਾਪਤ ਕਰਕੇ ਸਰਪੰਚ ਬਣੇ ਨੇ ਤੇ ਸਰਪੰਚ ਸਾਹਿਬ ਕੋਲੋਂ ਜਾਣਦੇ ਹਾਂ ਅੱਗੇ ਵਿਸਤਾਰ ਨਾਲ। ਸਰਪੰਚ ਸਾਹਿਬ, ਚੈਨਲ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਵਾਹਿਗੁਰੂ ਦਾ, ਜਿਨ੍ਹਾਂ ਨੇ ਮੈਨੂੰ ਮੰਨ ਲਓ ਬਲ ਬਖਸ਼ਿਆ ਵੀ ਇਸ ਕੰਮ ਵਿੱਚ ਆਉਣ ਵਾਸਤੇ, ਇਲੈਕਸ਼ਨ ਲੜਨ ਵਾਸਤੇ ਨਾ। ਅਤੇ ਉਸ ਤੋਂ ਬਾਅਦ ਧੰਨਵਾਦੀ ਹਾਂ ਅਸੀਂ ਸਾਰੇ ਹੀ ਨਗਰ ਨਿਵਾਸੀਆਂ ਦਾ, ਸਮੂਹ ਪਿੰਡ ਦਾ, ਜਿਨ੍ਹਾਂ ਨੇ ਮੰਨ ਲਓ ਮੈਨੂੰ ਤਨੋਂ ਮਨੋਂ ਧਨੋਂ ਫੁੱਲ ਸਪੋਰਟ ਕਰਕੇ ਅਤੇ ਇਸ ਮੁਕਾਮ 'ਤੇ ਪਹੁੰਚਾਇਆ ਜੀ। ਅਤੇ ਧੰਨਵਾਦ ਆ ਤੁਹਾਡਾ ਜੀ ਬਹੁਤ ਬਹੁਤ, ਤੁਸੀਂ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਤਾਂ ਇਹ ਪਿੰਡ ਆ ਜਿਹੜਾ ਸਾਡਾ, ਇਹ ਮੰਨ ਲਓ ਰਿਫਾਈਨਰੀ ਦੇ ਕਨੈਕਟ 'ਚ ਹੈ।
ਠੀਕ ਹੈ।
ਜੋ ਇੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਲੱਗੀ ਹੈ, ਉਹਦਾ ਜੋ ਪਿੰਡ ਨੂੰ ਨਾ ਮੰਨ ਲਓ ਫਾਇਦਾ ਵੀ ਹੋਇਆ, ਲੇਕਿਨ ਨੁਕਸਾਨ ਵੀ ਉਹਦੇ ਨਾਲ। ਜੇ ਕਿ ਵਿੱਚ ਮੰਨ ਲਓ ਪ੍ਰਦੂਸ਼ਣ ਵਗੈਰਾ ਜਿਵੇਂ ਜ਼ਿਆਦਾ ਹੋਣ ਕਰਕੇ, ਅਤੇ ਉਹ ਜਿਹੜਾ ਸਾਡੇ ਮੰਨ ਲਓ ਪਿੰਡ ਦਾ ਬਣਦਾ ਹੱਕ ਸੀਗਾ, ਉਹ ਰਿਫਾਈਨਰੀ ਮੰਨ ਲਓ ਪੂਰਾ ਦੇ ਨਹੀਂ ਰਹੀ ਸੀ। ਮੰਨ ਲਓ ਇਹਨਾਂ ਨੂੰ ਸਾਡੇ ਜ਼ਮੀਨ ਸਾਡੇ ਪਿੰਡ ਦੀ ਬਹੁਤ ਜ਼ਿਆਦਾ ਆਉਣ ਕਰਕੇ ਅਤੇ ਅੱਧੋ ਵੱਧ ਜ਼ਮੀਨ ਰਿਫਾਈਨਰੀ ਦੇ ਵਿੱਚ ਸਾਡੇ ਪਿੰਡ ਦੀ ਆਈ ਹੈ, ਕਣਕਵਾਲ ਦੀ। ਉਸ ਹਿਸਾਬ ਨਾਲ ਇਹਨਾਂ ਨੇ ਜਿਹੜਾ ਸਾਡੇ ਪਿੰਡ ਦਾ ਕੋਈ ਵੀ ਮੰਨ ਲਓ ਕੰਮ ਉਸ ਤਰੀਕੇ ਨਾਲ ਨਹੀਂ ਪਿਛਲੇ ਕੁਝ ਸਾਲਾਂ ਤੋਂ ਕਰਿਆ। ਕੁਛ ਵੀ ਲਾ ਲਓ, ਚਾਹੇ ਮੰਨ ਲਓ ਕੋਈ ਪਿਛਲੀਆਂ ਪੰਚਾਇਤਾਂ ਦਾ ਲਾ ਲਓ ਵੀ ਉਹਨਾਂ ਦਾ ਕੋਈ ਥੋੜ੍ਹੀ ਬਹੁਤੀ ਉਹਨਾਂ ਤੋਂ ਮੰਨ ਲਓ ਕੰਮ ਨਹੀਂ ਸਿਰੇ ਚੜ੍ਹਿਆ। ਕਰਦੇ ਤਾਂ ਰਹੇ ਆ ਪੰਚਾਇਤਾਂ ਨੇ, ਮਤਲਬ ਪਿਛਲੀ ਵਾਰ ਵੀ ਵਧੀਆ ਜੋ ਪੰਚਾਇਤ ਸਾਡੇ ਬਹੁਤ ਵਧੀਆ ਸੀ, ਉਹਨਾਂ ਨੇ ਵੀ ਕੰਮ ਮੰਨ ਲਓ ਚੰਗੇ ਕਰੇ। ਪਰ ਇਹ ਸਾਡਾ ਪਿੰਡ ਆ ਜਿਹੜਾ, ਇਹ ਹਜੇ ਵੀ ਮੰਨ ਲਓ ਰਿਫਾਈਨਰੀ ਇਹਨਾਂ ਵੱਲ ਪੂਰਾ ਧਿਆਨ ਨਹੀਂ ਦੇ ਰਹੀ।
ਠੀਕ ਹੈ।
ਹਾਂ, ਇੱਥੇ ਵੈਸੇ ਜਿਵੇਂ ਹੁਣ ਰਿਫਾਈਨਰੀ ਦੇ ਆਉਣ ਨਾਲ ਪੀਣ ਵਾਲੇ ਪਾਣੀ ਦਾ ਜਿਹੜਾ ਸਿਸਟਮ ਆ, ਉਹ ਸਾਡੇ ਥੋੜ੍ਹਾ ਜਿਹਾ ਖਰਾਬ ਹੋਇਆ, ਬਹੁਤ ਮਤਲਬ ਖਰਾਬ ਹੋਇਆ ਪੂਰੇ ਹੀ ਪ੍ਰਦੂਸ਼ਣ ਕਰਕੇ ਪੀਣ ਵਾਲੇ ਪਾਣੀ ਦੀ ਸਮੱਸਿਆ ਸਾਡੇ ਹੈਗੀ ਹੈ। ਵੈਸੇ ਤਾਂ ਪਿਛਲੀ ਪੰਚਾਇਤ ਨੇ ਵਧੀਆ ਮੰਨ ਲਓ ਮੋਘਾਂ ਵਗੈਰਾ ਲਗਾ ਕੇ ਸਾਡੇ ਭਾਖੜਾ ਨਹਿਰ ਤੋਂ ਅਤੇ ਪਾਣੀ ਦਾ ਇੰਤਜ਼ਾਮ ਪੂਰਾ ਕਰਤਾ। ਸਟੋਰੇਜ ਦੀ ਕਮੀ ਹੈ।
ਠੀਕ ਹੈ।
ਸਟੋਰੇਜ ਦੀ ਕਮੀ ਹੋਣ ਕਰਕੇ ਹੁਣ ਜਦੋਂ 15 ਦਿਨ ਸਾਡੇ ਨਹਿਰ ਚੱਲਦੀ ਹੈ ਤਾਂ ਪਾਣੀ ਵਧੀਆ ਰਹਿੰਦਾ। ਉਸ ਤੋਂ ਬਾਅਦ ਕੀ ਹੁੰਦਾ, 15 ਦਿਨ ਇੱਕ ਦਿਨ ਛੱਡ ਕੇ ਪਾਣੀ ਆਉਣਾ, ਅਤੇ ਇਹ ਗਰਮੀ ਦੇ ਵਿੱਚ ਥੋੜ੍ਹੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ, ਸਰਦੀ ਤਾਂ ਚਲੋ ਚੱਲ ਜਾਂਦਾ।
ਸਰਪੰਚ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਜੋ ਰਿਫਾਈਨਰੀ ਦਾ ਪਾਣੀ ਹੈ, ਰਿਫਾਈਨਰੀ ਦੇ ਕਰਕੇ ਪੀਣ ਦਾ ਪਾਣੀ ਵੀ ਜ਼ਹਿਰ ਬਣ ਚੁੱਕਿਆ ਵੀ ਪ੍ਰਦੂਸ਼ਣ ਨਾਲ ਤਾਂ ਪਿੰਡ ਨੂੰ ਦਿੱਕਤ ਸੀ ਸੀ, ਬਟ ਜੋ ਪਾਣੀ ਹੈ ਉਹ ਵੀ ਜ਼ਹਿਰ ਬਣ ਚੁੱਕਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਪਾਣੀ ਹੈਗਾ ਜੀ, ਧਰਤੀ ਹੇਠਲਾ ਪਾਣੀ ਤਾਂ ਪੂਰੇ ਤਰ੍ਹਾਂ ਹੀ ਹੋ ਗਿਆ।
ਹੂੰ
ਅਤੇ ਦੂਸਰਾ ਹੁਣ ਜਿਹੜੀ ਵਾਟਰ ਵਰਕਸ ਦੇ ਵਿੱਚ ਇੱਕ ਸਟੋਰੇਜ ਦੀ ਕਮੀ ਹੈ।
ਹੂੰ
ਸਾਡਾ ਪਹਿਲ ਦੇ ਆਧਾਰ 'ਤੇ ਇਹੀ ਹੈ ਵੀ ਅਸੀਂ ਇਹਨਾਂ ਨੂੰ ਕਹਿ ਕੇ ਇੱਕ ਤਾਂ ਵੀ ਸਾਨੂੰ ਉੱਥੇ ਵਾਟਰ ਵਰਕਸ ਦੇ ਵਿੱਚ ਮੰਨ ਲਓ ਵਧੀਆ ਇੱਕ ਵੱਡਾ ਤਲਾਬ ਵਗੈਰਾ ਬਣਾਇਆ ਜਾਵੇ, ਸਟੋਰੇਜ ਹੋ ਜੇ। ਦੂਜਾ ਸਾਰੇ ਪਿੰਡ ਵਿੱਚ ਮੰਨ ਲਓ ਪਿਉਰੀਫਾਈ ਪਾਣੀ ਪੂਰਾ, ਮੰਨ ਲਓ ਇੱਕ ਵਾਟਰ ਸਿਸਟਮ ਲਾਇਆ ਜਾਵੇ ਵਧੀਆ, ਵੀ ਜਿਹੜਾ ਪਾਣੀ ਪੂਰੇ ਪਿੰਡ ਦੇ ਵਿੱਚ ਆਪਣਾ ਪਿਉਰੀਫਾਈ ਹੋ ਕੇ ਆਵੇ। ਹਾਂ,
ਇਹ ਜਿਹੜਾ ਰਿਫਾਈਨਰੀ ਦਾ ਇਸ਼ੂ ਹੈ, ਫਿਰ ਇਸ ਬਾਰੇ ਪੰਚਾਇਤ ਕੀ ਕਰੂਗੀ?
ਪੰਚਾਇਤ ਤਾਂ ਜੀ ਦੇਖੋ ਜਿੰਨਾ ਹੋਇਆ ਕਰਾਂਗੇ, ਸੰਘਰਸ਼ ਕਰਾਂਗੇ ਆਪਦਾ ਪੰਚਾਇਤ ਤਾਂ ਇਹਨਾਂ ਤੋਂ।
ਹਾਂ, ਕਿਉਂਕਿ ਆਪਣੀ ਮੰਗ ਤਾਂ ਰੱਖਣੀ ਪਊਗੀ, ਕਿਉਂਕਿ ਨਹੀਂ ਤਾਂ ਮਤਲਬ ਜੋ ਗੰਦਾ ਪਾਣੀ, ਪ੍ਰਦੂਸ਼ਣ ਹੈ, ਕਿਤੇ ਨਾ ਕਿਤੇ ਪਿੰਡ ਦੀ ਜਾਨ ਨੂੰ ਦਿੱਕਤ ਹੈ
ਹਾਂ, ਮੰਗ ਰੱਖਣੀ ਪਊਗੀ ਜੀ। ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਹੈ ਜੀ, ਸਾਡੇ ਪਿੰਡ ਦੇ ਵਿੱਚ ਹੈਗੇ ਜੀ ਬਹੁਤ ਜ਼ਿਆਦਾ, ਮੰਨ ਲਓ ਜਿਵੇਂ ਮੰਨ ਲਓ ਕੈਂਸਰ ਵਗੈਰਾ ਦੇ ਜ਼ਿਆਦਾ ਆ ਰਹੇ ਆ ਕੇਸ ਅਤੇ ਚਮੜੀ ਵਗੈਰਾ ਦੇ ਹੋ ਰਹੇ ਆ ਰਿਫਾਈਨਰੀ ਕਾਰਨ।
ਰਿਫਾਈਨਰੀ ਦੇ ਕਰਕੇ।
ਦੂਜਾ ਇਹ ਵੀ ਹੈ ਨਾ, ਅਸੀਂ ਇਹਨਾਂ ਨੂੰ ਕਹਾਂਗੇ ਕਿ ਵੀ ਮੰਨ ਲਓ ਇੱਕ ਸਾਡੇ ਪਿੰਡ ਇਹ ਹਜੇ ਤੱਕ ਇੰਤਜ਼ਾਮ ਨਹੀਂ ਕਰ ਸਕੇ ਵੀ ਇੱਥੇ ਡਾਕਟਰ ਬਿਠਾ ਦੇਣ ਪਰਮਾਨੈਂਟ। ਇਹਨਾਂ ਨੂੰ ਕਮ ਸੇ ਕਮ ਚਾਹੀਦਾ ਮਹੀਨੇ ਦੇ ਵਿੱਚ ਕਮ ਸੇ ਕਮ ਘੱਟੋ ਘੱਟ ਵੀ ਇੱਕ ਹਫ਼ਤਾ, ਮੰਨ ਲਓ ਹਰ ਹਫ਼ਤੇ ਮੰਨ ਲਓ ਇੱਕ ਦਿਨ ਤਾਂ ਡਾਕਟਰ ਕਮ ਸੇ ਕਮ ਆ ਵੀ ਆਵੇ, ਕੋਈ ਚੰਗਾ ਚਮੜੀ ਦਾ ਮਾਹਰ ਡਾਕਟਰ ਹੋਵੇ।
ਵੈਸੇ ਤਾਂ ਪਰਮਾਨੈਂਟ ਹੋਣਾ ਚਾਹੀਦਾ, ਨਹੀਂ ਤਾਂ ਮਤਲਬ
ਵੈਸੇ ਤਾਂ ਪਰਮਾਨੈਂਟ ਹੋਣਾ ਚਾਹੀਦਾ, ਲੇਕਿਨ ਫਿਰ ਵੀ ਐਂ ਆ ਵੀ ਚਲੋ ਨਹੀਂ ਪਰਮਾਨੈਂਟ ਕਰ ਸਕਦੇ ਤਾਂ ਹਫ਼ਤੇ ਦੇ ਵਿੱਚ ਮੰਨ ਲਓ ਇੱਕ ਜਾਂ ਦੋ ਦਿਨ ਤਾਂ ਡਾਕਟਰ ਸਪੈਸ਼ਲ, ਇੱਕ ਪਿੰਡ ਵਾਸਤੇ ਕੋਈ ਸਪੈਸ਼ਲ ਐਂਬੂਲੈਂਸ ਵਗੈਰਾ ਵੀ ਹੋਣੀ ਚਾਹੀਦੀ ਹੈ।
ਕੋਈ ਵੀ ਡਾਕਟਰ ਨਹੀਂ ਹੈ ਪਿੰਡ ਵਿੱਚ,
ਕੋਈ ਡਾਕਟਰ ਨਹੀਂ ਹੈ, ਬਸ ਆਪਦਾ ਕੈਂਪ ਕੁੰਪ ਲਾਉਂਦੇ ਆ ਕਿਤੇ 2-4 ਮਹੀਨਿਆਂ ਤੋਂ ਇੱਕ ਲਾ ਕੇ, ਉਹ ਕੋਈ ਮੰਨ ਲਓ ਉਹਦੇ ਕੋਈ ਫਾਇਦੇ ਨਹੀਂ ਹੈਗੇ ਵਾਲੇ, ਕੁਛ ਨਹੀਂ ਹੈਗਾ ਗਾ।
ਹਸਪੀਟਲ, ਡਿਸਪੈਂਸਰੀ ਕੁਝ ਵੀ ਨਹੀਂ ਹੈ।
ਇਹਨਾਂ ਨੇ ਤਾਂ ਇੱਕੋ ਬਣਾਇਆ ਸੀਗਾ, ਇਹਨਾਂ ਨੇ ਮੰਨ ਲਓ ਜਿਹੜਾ ਕਰੋਨਾ ਵੇਲੇ ਪਹਿਲਾਂ ਇੱਕ ਬਣਾਇਆ 100 ਬੈੱਡ ਦਾ, ਉਹ ਵੀ ਇੱਥੋਂ ਸਮਾਨ ਜਿਹੜਾ ਹੈਗਾ ਉਹ ਹੋਰ ਹਸਪਤਾਲਾਂ ਨੂੰ ਵੰਡਤਾ।
ਹਾਂ।
ਜੇ ਉੱਥੇ ਇੱਕ ਡਾਕਟਰ ਬਿਠਾਉਣ ਦੇ ਸਾਡੇ ਜਿਹੜੇ 2-3 ਪਿੰਡ ਸੀ, ਉਹਨਾਂ ਨੂੰ 2-3 ਪਿੰਡਾਂ ਨੂੰ ਫਾਇਦਾ ਹੋਣਾ ਸੀ ਉਹਦਾ।
ਹੂੰ ਹੂੰ ਹੂੰ
ਗਿਆਨਾ ਹੈ ਜਿਵੇਂ ਅਤੇ ਫੁੱਲੋ ਖਾਰੀ ਹੈ, ਇਹ ਪਿੰਡਾਂ ਨੂੰ ਵੀ ਮੰਨ ਲਓ ਇਹ ਤੋਂ ਹੈਗੇ ਤਾਂ ਪ੍ਰਭਾਵਿਤ, ਪਰ ਜੇ ਉਹ ਉੱਥੇ ਡਾਕਟਰ ਬਿਠਾਉਣ ਦੇ ਇੱਕ ਤਾਂ ਉੱਥੇ ਦਵਾਈ ਬੂਟੀ ਦਾ ਉਹ ਕਰ।
ਹੂੰ
ਹੁਣ ਅਸੀਂ ਇਹਨਾਂ ਨਾਲ ਸਾਡਾ ਇਹੀ ਹੈ ਵੀ ਇੱਕ ਤਾਂ ਇਹ ਇੱਥੋਂ ਜਾਂ ਤਾਂ ਡਾਕਟਰ ਬਿਠਾਉਣਾ ਅਤੇ ਜਾਂ ਜਿੱਥੇ ਇਹਨਾਂ ਦੀਆਂ ਕੰਪਨੀਆਂ ਦੇ ਮੰਨ ਲਓ ਜੋ ਵੀ ਮਜ਼ਦੂਰ ਕੰਮ ਕਰਦੇ ਆ, ਜਾਂ ਜਿਵੇਂ ਮੰਨ ਲਓ ਅੰਦਰ ਜਿਹੜੇ ਇਹਨਾਂ ਦੇ ਆਪ ਕੰਮ ਕਰਦੇ ਨੇ ਬਠਿੰਡੇ ਵਗੈਰਾ ਚੰਗੇ ਹਸਪਤਾਲਾਂ ਦਾ ਇਲਾਜ ਹੁੰਦਾ ਹੈਗਾ, ਤਾਂ ਉੱਥੇ ਸਾਡਾ ਪਿੰਡ ਦਾ ਕੋਈ ਵੀ ਮੰਨ ਲਓ ਬੰਦਾ 6 ਮਹੀਨੇ ਤੋਂ ਉਹਦਾ ਚੈੱਕਅਪ ਹੋਵੇ, ਉੱਥੇ ਜਾਵੇ, ਆਪਦਾ ਆਧਾਰ ਕਾਰਡ ਦਿਖਾਵੇ ਤਾਂ ਉਹਨੂੰ ਦਵਾਈ ਮਿਲੇ, ਹੈ ਨਾ।
ਹੂੰ ਹੂੰ ਹੂੰ। ਹਾਂ, ਮਤਲਬ ਵੀ ਰਿਫਾਈਨਰੀ ਤਾਂ ਨਹੀਂ ਹਟਾ ਸਕਦੇ, ਪਰ ਮਤਲਬ ਕੁਝ ਸਾਵਧਾਨੀਆਂ ਵਰਤੀਆਂ ਜਾ ਸਕਦੀਆਂ।
ਹਾਂ, ਇਹ ਕਰ ਸਕਦੇ ਆ, ਇਹਨਾਂ ਵਾਸਤੇ ਕਰਨ ਨੂੰ ਕੋਈ ਵੱਡੀ ਗੱਲ ਨਹੀਂ ਗੀ।
ਹੂੰ
ਹੁਣ ਅਸੀਂ ਇਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਜਿੱਥੇ ਤੁਸੀਂ ਦੂਜੇ ਪਿੰਡਾਂ 'ਚ 1 ਰੁਪਈਆ ਲਾਉਣਾ, ਸਾਡੇ 1.5 ਲੱਗਣਾ ਚਾਹੀਦਾ, ਕਿਉਂਕਿ ਸਭ ਤੋਂ ਵੱਧ ਜਿਹੜਾ ਮੰਨ ਲਓ ਪ੍ਰਭਾਵ ਤਾਂ ਸਾਡਾ ਪਿੰਡ ਹੋਇਆ, ਅੱਧ ਨੁਕਸਾਨ ਇਸ ਪਿੰਡ ਨੂੰ, ਅੱਧ ਤੋਂ ਵੱਧ ਜ਼ਮੀਨ ਇੱਥੋਂ ਦੀ ਆ ਚੁੱਕੀ ਹੈ।
ਹੂੰ। ਨੁਕਸਾਨ ਤਾਂ ਇਸ ਪਿੰਡ ਨੂੰ ਹੈ। ਹਾਂ,
ਪ੍ਰੋਪਰ ਇੱਥੋਂ ਦੇ ਜਿਹੜੇ ਬੰਦੇ ਆ ਨਾ, ਕੋਈ ਮਤਲਬ 20-30 ਮੁੰਡੇ ਜਿਹੜੇ ਕੰਮ ਕਰ ਰਹੇ ਆ, ਪ੍ਰੋਪਰ ਇੱਥੋਂ ਦੇ ਲੋਕਲ ਬੰਦੇ ਨੂੰ ਕੰਮ ਵੀ ਘੱਟ ਦੇ ਰਹੇ ਆ। ਉਹ ਵੀ
ਮਤਲਬ ਕਿਤੇ ਨਾ ਕਿਤੇ ਪੰਚਾਇਤ ਇਸ ਜੋ ਹੈ ਇਸ ਬਾਰੇ ਵੀ ਗੱਲਬਾਤ ਕਰੇਗੀ ਔਰ ਕੜਾ ਕਦਮ ਵੀ ਉਠਾ ਸਕਦੀ ਹੈ।
ਅਸੀਂ ਮੰਨ ਲਓ ਪਹਿਲ ਦੇ ਆਧਾਰ 'ਤੇ ਇਹਨੂੰ ਪੂਰਾ ਕੋਸ਼ਿਸ਼ ਕਰਾਂਗੇ। ਦੂਜਾ ਹੈਗਾ ਨੰਬਰ ਇਹਦੇ ਵਿੱਚ, ਜਿਵੇਂ ਸਾਡੇ ਆਹ ਮੰਨ ਲਓ ਤੁਸੀਂ ਦੇਖੇ ਰਾਮਾ ਤੋਂ ਲੈ ਕੇ ਜਦੋਂ ਆਪਾਂ ਆਉਂਦੇ ਹਾਂ, ਰੋਡ ਹੈ, ਰੋਡ ਦਾ ਬੁਰਾ ਹਾਲ ਹੈ।
ਹਾਂਜੀ।
ਰੋਡ ਮੰਨ ਲਓ ਇਹ ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਰੋਡ ਬਣਾਉਣੇ, ਜਦੋਂ ਕਰੀ ਜਾਂਦੇ ਹੈਗੇ।
ਹੂੰ
ਇਹ ਮੰਨ ਲਓ ਹੁਣ ਬਹਾਨੇਬਾਜ਼ੀਆਂ ਹੁੰਦੀਆਂ ਵੀ ਜੀ ਤੁਸੀਂ ਸਾਨੂੰ ਮਨਜ਼ੂਰੀ ਲੈ ਦਿਓ ਜੀ PWD ਤੋਂ, ਇਹ ਕਰ ਦਿਓ। ਇਹਨਾਂ ਵਾਸਤੇ ਕੁਛ ਵੀ ਗੱਲ ਨਹੀਂ, ਕਿਉਂਕਿ ਜਦੋਂ DC ਸਾਹਿਬ ਇਹਨਾਂ ਨਾਲ ਸਿੱਧਾ ਕੰਟੈਕਟ ਸਰਕਾਰ ਨਾਲ ਹੈਗਾ ਤੇ ਮਨਜ਼ੂਰੀ ਲੈ ਸਕਦੇ ਆ।
ਹੂੰ ਹੂੰ
ਦੂਜਾ ਹੈਗਾ ਗਾ ਸਾਡੇ ਸਕੂਲ।
ਜੀ।
ਸਕੂਲ ਸਾਡੇ ਹਜੇ ਤੱਕ ਮਿਡਲ ਸਕੂਲ 8ਵੀਂ ਕਲਾਸ ਤੱਕ ਹੈ। ਸਾਡੇ ਪਿੰਡ ਦੀਆਂ ਬੱਚੀਆਂ ਨੂੰ ਮੰਨ ਲਓ ਜਾਂ ਜੋ ਵੀ ਉਸ ਤੋਂ ਬਾਅਦ 8ਵੀਂ ਤੋਂ ਬਾਅਦ ਤਕਰੀਬਨ ਉਹਦੇ ਵਿੱਚੋਂ ਐਂ ਮੰਨ ਲਓ ਵੀ ਤੁਸੀਂ 25-30% ਤਾਂ ਪੜ੍ਹਾਈ ਨਹੀਂ ਪਾਉਂਦੇ 8ਵੀਂ ਤੋਂ ਬਾਅਦ, ਕਿਉਂਕਿ ਗਰੀਬ ਬੰਦਾ ਕਿੱਥੋਂ ਉਹ ਕਰ ਲੂਗਾ ਵੈਨਾਂ ਦਾ ਖਰਚਾ। ਹੋਰ ਸਾਡਾ ਹੈ ਵੀ ਕਮ ਸੇ ਕਮ ਨਾ ਵਾਲਾ ਤਾਂ 10ਵੀਂ ਤੱਕ ਇੱਥੇ ਅਸੀਂ ਹੋ ਸਕੇ ਵੀ ਸਕੂਲ ਬਣਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੈਂ ਇੱਥੋਂ ਮੰਨ ਲਓ ਕੁਛ ਨਾ ਕੁਛ, ਜਿਵੇਂ ਸਕੂਲ ਦਾ ਸਾਡੇ ਬਹੁਤ ਬੁਰਾ ਹਾਲ ਸੀ ਪਹਿਲਾਂ, ਅਸੀਂ ਸਰਕਾਰ ਨੇ ਸਾਨੂੰ ਵਧੀਆ 17-18 ਲੱਖ ਦੀ ਗ੍ਰਾਂਟ ਦਿੱਤੀ, ਸਕੂਲ ਦੀ ਚਾਰ ਦੀਵਾਰੀ ਬਣਾਈ। ਫਿਰ ਟੀਚਰਾਂ ਦੀ ਕਮੀ ਸੀ, ਟੀਚਰ ਪੂਰੇ ਕਰੇ। ਹੋਰ ਇਹ ਚੀਜ਼ਾਂ ਮੰਨ ਲਓ ਸਰਕਾਰ ਨੇ ਚੀਜ਼ ਸਾਥ ਦੇ ਰਹੀ ਹੈ, ਜਿੰਨਾ ਹੋਵੇ ਸਰਕਾਰ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਹੈਗਾ। ਹੁਣ ਕੱਲ੍ਹ ਅਸੀਂ ਰਾਤ ਇੱਕ ਕਮਰਾ ਸੀਗਾ, ਮੰਨ ਲਓ ਉਹਦੀ ਛੱਤ ਬਦਲੀ ਹੈ, ਉਹ ਸਰਕਾਰ ਨੇ ਦਿੱਤੀ 1.5 ਲੱਖ ਦੀ ਗ੍ਰਾਂਟ ਵੀ ਛੱਤ ਬਦਲ ਕੇ ਮੰਨ ਲਓ ਇੱਕ ਕੰਪਿਊਟਰ ਲੈਬ ਵਗੈਰਾ ਬਣਾਉਣੀ ਸੀਗੀ। ਵੀ ਇਹ ਚੀਜ਼ਾਂ ਹੈਗੀਆਂ ਕੁਛ ਨਾ ਕੁਛ ਸਕੂਲ ਵਾਸਤੇ ਵੀ ਅਸੀਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਕੂਲਾਂ ਵਾਸਤੇ ਕਰਾਂਗੇ, ਕਿਉਂਕਿ ਸਾਡੇ ਪਿੰਡ ਦੀਆਂ ਜਿਹੜੀਆਂ ਬੱਚੀਆਂ ਜਾਂ ਹੋਰ ਇਹ ਇਹਨਾਂ ਨੂੰ ਰਾਮੇ ਜਾਂ ਹੋਰ ਕਿਤੇ ਪੜ੍ਹਨ ਨਾ ਜਾਣਾ ਪਵੇ, ਕਮ ਸੇ ਕਮ 10ਵੀਂ ਤੱਕ ਤਾਂ ਪਿੰਡ ਪੜ੍ਹਨ ਨਾ।
ਜਿਵੇਂ ਪਿੰਡ 'ਚ ਵੀ ਚਰਚਾ ਹੈ ਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ।
ਹਾਂਜੀ ਹਾਂਜੀ। ਇੰਦਰ ਕੌਰ ਜੀ ਸਾਡੇ ਇੱਥੋਂ ਦੇ ਮੰਨ ਲਓ ਚੀਫ ਵਿਪ ਨੇ, MLA ਸਾਹਿਬ, ਉਹ ਸਾਡਾ ਪੂਰਾ ਸਾਥ ਦੇ ਰਹੇ ਆ। ਉਹਨਾਂ ਦੇ ਜੋ ਪੂਰੇ ਜੋ ਵੀ ਅਸੀਂ ਮੰਨ ਲਓ ਜਿਵੇਂ ਸਕੂਲ ਵਾਸਤੇ ਗ੍ਰਾਂਟ ਜਾਂ ਹੋਰ ਪਿੰਡ ਵਾਸਤੇ ਵੀ ਦਿੱਤਾ ਉਹਨਾਂ ਨੇ ਸਾਨੂੰ ਪਿਛਲੀ ਵਾਰ ਦਿੱਤਾ 15 ਕੁ ਲੱਖ ਰੁਪਈਆ, ਫਿਰ ਆਹ 10 ਲੱਖ ਰੁਪਈਆ ਹੁਣ ਦਿੱਤਾ ਸੀ ਪਿੱਛੇ ਮੰਨ ਲਓ ਇੱਕ ਦੋ ਜਿਵੇਂ ਪਿੰਡ 'ਚ ਕੋਈ ਨਾਲੇ ਵਗੈਰਾ ਬਣਨੇ ਸੀਗੇ ਪਾਣੀ ਦੇ ਚੋਣ ਤੋਂ ਪਹਿਲਾਂ ਹੀ।
ਜੀ। ਹੂੰ। ਚੋਣਾਂ ਤੋਂ ਪਹਿਲਾਂ ਹੀ।
ਕੋਈ ਜਦੋਂ ਮੰਨ ਲਓ ਪਿੰਡ ਦੇ ਵਿੱਚ ਦੋ ਬੰਦੇ ਆਪਾਂ ਖੜ੍ਹੇ ਹੋਏ ਹਾਂ ਤੋ ਉਹ ਵੀ ਪਿੰਡੋਂ ਆ, ਆਪਾਂ ਹੀ ਪਿੰਡੋਂ ਹੈ ਨਾ, ਮੇਰਾ ਵੀ ਸਹਿਚਾਰਾ ਉਹਦਾ ਵੀ ਸਹਿਚਾਰਾ, ਚਲੋ ਵੋਟ ਦਾ ਮਾਰਜਨ ਜਿੱਤ ਹਾਰ ਹੁੰਦੀ ਹੈ, ਚਾਹੇ ਉਹ ਇੱਕ ਵੋਟ 'ਤੇ ਜਿੱਤ ਜੋ ਵੀ ਮੰਨ ਲਓ ਹੁੰਦਾ, ਚਲੋ ਆਪਾਂ ਨੂੰ ਮਾਣ ਬਖਸ਼ੇ, ਆਪਾਂ ਨੂੰ ਐਂ ਮੰਨ ਲਓ ਵੀ ਆਪਾਂ ਨੂੰ ਤਾਂ 1300 ਦੀ 1300 ਵੋਟ ਪੈ ਗਈ, ਸਾਰੇ ਪਿੰਡ ਨੇ ਪਾਈਆਂ ਹੈ ਨਾ ਜੀ।
ਹੂੰ ਹੂੰ ਹਾਂ ਹਾਂ ਹਾਂ। ਹਾਂਜੀ।
ਵੀ ਇਹ ਨਹੀਂ ਹੈਗਾ ਗਾ, ਲੇਕਿਨ MLA ਸਾਹਿਬ ਨੇ ਸਾਨੂੰ ਪਹਿਲੇ ਦਿਨ ਕਹਿ ਤਾ ਸੀ ਵੀ ਕਿਸੇ ਨਾਲ ਕੋਈ ਧੱਕਾ ਨਹੀਂ। ਦੂਜਾ ਕੰਮ ਹੈਗਾ ਸਾਡੇ ਇੱਕ ਬਹੁਤ ਮੰਨ ਲਓ ਵੱਡਾ ਕੰਮ ਅਸੀਂ ਹੁਣ ਵੀ ਮੰਨ ਲਓ ਬਲਜਿੰਦਰ ਕੌਰ ਜੀ ਤੋਂ ਕਰਾਂਗੇ ਮੰਗ, ਬਾਕੀ ਇਹਨਾਂ ਤੋਂ ਵੀ ਹੈਗਾ ਗਾ ਵੀ ਸਾਨੂੰ ਸਾਡੇ ਨਾ ਗਰਾਊਂਡ ਹੈ ਇੱਕ ਬਹੁਤ ਵਧੀਆ ਸਾਡੇ ਗਰਾਊਂਡ ਬਣਿਆ ਹੋਇਆ, ਕ੍ਰਿਕਟ ਦਾ ਹੈਗਾ, ਫੁੱਟਬਾਲ ਦਾ, ਉਹ ਰਿਫਾਈਨਰੀ ਨੇ ਸਾਥ ਦੇ ਕੇ ਮੰਨ ਲਓ ਉੱਥੇ ਘਾਹ ਵਗੈਰਾ ਲਗਾ ਕੇ ਵਧੀਆ ਇੱਕ ਵਾਰ ਗਰਾਊਂਡ ਤਿਆਰ ਕਰਵਾਤਾ ਸੀਗਾ।
ਹੂੰ ਹਾਂਜੀ।
ਉਹਦੀ ਹੁਣ ਚਾਰ ਦੀਵਾਰੀ ਹੈ। ਇੱਕ ਸਾਡਾ ਇਹ ਵੀ ਪਹਿਲ ਦੇ ਆਧਾਰ 'ਤੇ ਉਹਦੀ ਚਾਰ ਦੀਵਾਰੀ ਕਰਵਾਈਏ, ਕਿਉਂਕਿ ਉੱਥੇ ਕੋਈ ਪਸ਼ੂ ਪਸਾਰਨ ਅੰਦਰ ਜਾਵੇ, ਬੱਚੇ ਖੇਡਣ ਵਧੀਆ। ਜੇ ਹੁਣ ਬੱਚੇ ਮੰਨ ਲਓ ਪੜ੍ਹਨਗੇ, ਖੇਡਣਗੇ ਤਾਂ ਫਿਰ ਹੀ ਉਹ ਨਸ਼ਿਆਂ ਤੋਂ ਬਚਣਗੇ। ਅਤੇ ਸਰਕਾਰ ਦਾ ਇਹਨਾਂ ਚੀਜ਼ਾਂ ਵੱਲ ਧਿਆਨ ਵੀ ਹੈਗਾ ਜੀ, ਮੰਨ ਲਓ ਗਰਾਊਂਡਾਂ ਵੱਲ ਜਾਂ ਹੋਰ ਚੀਜ਼ਾਂ ਵੱਲ, ਕਿਉਂਕਿ ਪਤਾ ਉਹਨਾਂ ਨੂੰ ਵੀ ਮੰਨ ਲਓ ਨਸ਼ਾ ਜਿਹੜਾ ਇੱਕ ਬਹੁਤ ਭਿਆਨਕ ਬਿਮਾਰੀ ਹੈ ਇੱਕ ਤਰ੍ਹਾਂ ਦੀ।
ਮਤਲਬ ਕੁੱਲ ਮਿਲਾ ਕੇ ਜਿਵੇਂ ਤੁਸੀਂ ਜੋ ਆਪਾਂ ਗੱਲਬਾਤ ਕੀਤੀ, ਸਾਰੀ ਗੱਲਬਾਤ ਤੋਂ ਇਹ ਸਾਫ਼ ਹੋ ਜਾਂਦਾ ਹੈ ਕਿ ਜੋ ਤੁਹਾਡਾ ਫੋਕਸ ਸੀ ਚੁਣਾਵਾਂ ਦੇ ਅੰਦਰ, ਜੋ ਚੋਣ ਲੜਿਆ ਤੁਸੀਂ ਸਰਪੰਚ ਬਣੇ, ਤਾਂ ਫੋਕਸ ਮੇਨ ਆ ਕਿ ਪਿੰਡ ਦਾ ਵਿਕਾਸ ਹੋਵੇ।
ਹਾਂਜੀ ਹਾਂਜੀ ਹਾਂਜੀ। ਮੈਂ ਪਿਛਲੇ 20 ਸਾਲ ਤੋਂ ਮੰਨ ਲਓ ਤੁਹਾਨੂੰ ਜਿਵੇਂ ਦੱਸਿਆ ਵੀ 20 ਸਾਲ ਤੋਂ ਜੁੜਿਆ ਹੋਇਆ ਗਾ ਇਸ ਚੀਜ਼ ਨਾਲ, ਅਤੇ ਆਪਣਾ ਮੇਰਾ ਇੱਕ ਸੁਪਨਾ ਸੀਗਾ ਵੀ ਉਦੋਂ ਵੀ ਆਪਾਂ ਕੁਛ ਨਾ ਕੁਛ ਕਰਾਂਗੇ, ਚੱਲ ਹੁਣ ਮੈਨੂੰ ਸੇਵਾ ਕਰਨੀ ਆ।
ਹਾਂਜੀ। ਸੇਵਾ ਕਰਨੀ ਹੈ ਪਿੰਡ ਦੀ।
ਅਤੇ 20 ਸਾਲਾਂ ਦੇ ਵਿੱਚ ਗਵਾਇਆ ਵੀ ਬਹੁਤ ਕੁਛ ਹੈ, ਮੰਨ ਲਓ ਐਂ ਮੰਨ ਲਓ ਵੀ ਨੁਕਸਾਨ ਹੀ ਹੋਇਆ ਹੁਣ ਤੱਕ ਕਿੰਨਾ, ਕਿਉਂਕਿ ਜਦੋਂ ਬੰਦਾ ਇਸ ਕੰਮ 'ਚ ਪੈਂਦਾ ਹੈਗਾ ਜੀ ਤਾਂ ਉਹ ਮੰਨ ਲਓ ਘਰ ਵੱਲ ਨਹੀਂ ਦੇਖ ਪਾਉਂਦਾ।
ਹੂੰ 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 ਤਾਂ ਜਿਵੇਂ ਚੋਣਾਂ ਦੇ ਅੰਦਰ ਪਿੰਡ ਨੇ ਜੋ ਤੁਹਾਨੂੰ ਬਹੁਤ ਵਧੀਆ ਸਾਥ ਦਿੱਤਾ ਹੈ, ਤਾਂ ਪਿੰਡ ਵਾਸੀਆਂ ਦਾ ਸ਼ੁਕਰਾਨਾ ਕਰਨ ਲਈ ਤੁਸੀਂ ਕੋਈ ਸ਼ਬਦ ਬੋਲਣਾ ਚਾਹੋਗੇ?
ਬਸ ਹੁਣ ਸ਼ੁਕਰਾਨਾ ਤਾਂ ਇਹੀ ਹੈ ਜੀ, ਮੰਨ ਲਓ ਮੈਂ ਪਹਿਲਾਂ ਵੀ ਬਹੁਤ ਬਹੁਤ ਧੰਨਵਾਦ ਆ ਸਾਰੇ ਪਿੰਡ ਦਾ, ਤੇ ਮੰਨ ਲਓ ਇਹਨਾਂ ਦਾ ਦੇਣਾ ਤਾਂ ਆਪਾਂ ਨਹੀਂ ਦੇ ਸਕਦੇ ਜਿਹੜਾ ਆਪਾਂ ਨੂੰ ਇੰਨਾ ਮਾਣ ਬਖਸ਼ਿਆ। ਤੋ ਜਿੰਨਾ ਹੋਇਆ ਵੱਧ ਤੋਂ ਵੱਧ ਮੰਨ ਲਓ ਕਰਾਂਗੇ, ਪਿੰਡ ਵਾਸਤੇ ਹੀ ਕਰਾਂਗੇ।
ਮਾਣ ਬਖਸ਼ਿਆ।
ਪਹਿਲਾਂ ਵੀ ਕਰਦੇ ਆ ਜਿੰਨਾ ਕੁ ਪਿੰਡ ਵਾਸਤੇ, ਜਿੰਨਾ ਕੁ ਵੀ ਜ਼ਿੰਮੇਵਾਰੀ ਦਿੱਤੀ ਹੈ, ਤੇ ਹੁਣ ਵੀ ਕਰਾਂਗੇ ਵੱਧ ਤੋਂ ਵੱਧ ਵੱਧ ਕੇ।
ਹੋਰ ਵੱਧ ਕੇ ਕਰਾਂਗੇ, ਕਿਉਂਕਿ ਹੁਣ ਆਪਣੇ ਕੋਲੇ ਪਾਵਰ ਹੈ।
ਹੁਣ ਹੌਸਲਾ ਹੁਣ ਐ ਹੁੰਦਾ ਨਾ ਜੀ, ਇੱਕ ਤਾਂ ਬੰਦੇ ਦੇ ਹੱਥ 'ਚ ਜਦੋਂ ਕੋਈ ਥੋੜ੍ਹਾ ਜਿਹਾ ਮੰਨ ਲਓ ਪਾਵਰ ਹੋਵੇ, ਉਹਦੀ ਮੋਹਰ ਕੰਮ ਕਰਦੀ ਹੋਵੇ, ਉਹਦਾ ਬਹੁਤ ਫਰਕ ਹੁੰਦਾ ਜੀ। ਇੱਕ ਬੰਦੇ ਨੇ ਇੱਕ ਮੰਨ ਲਓ ਨਾਰਮਲ ਤਰੀਕੇ ਨਾਲ ਕਰਨਾ, ਜਦੋਂ ਆਪਾਂ ਉਹਨਾਂ ਤਰੀਕਿਆਂ ਨਾਲ ਕਰ ਰਹੇ ਸੀ, ਤਾਂ ਹੁਣ ਤਾਂ ਪਰਮਾਤਮਾ ਨੇ ਮੰਨ ਲਓ ਆਪਣੇ ਹੱਥ 'ਚ ਮੋਹਰ ਦਿੱਤੀ ਆ, ਜਿੰਨਾ ਹੋਇਆ ਵੱਧ ਤੋਂ ਵੱਧ ਪਿੰਡ ਵਾਸਤੇ ਜੀ ਜਾਨ ਲਾ ਰਹੇ ਜੀ।